ਤੁਸੀਂ ਵੀ ਆਲੂ ਗੋਭੀ ਦੀ ਸਬਜ਼ੀ ਖਾ ਕੇ ਹੋ ਗਏ ਹੋ ਪਰੇਸ਼ਾਨ, ਨਹੀਂ ਦਿਲ ਕਰਦਾ ਬਾਰ-ਬਾਰ ਗੋਭੀ ਦੀ ਸਬਜ਼ੀ ਬਣਾਉਣ ਲਈ, ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਊ ਰੈਸਿਪੀ ਗੋਭੀ ਦੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਮੈਂ ਆਸ ਕਰਦੀ ਸਭ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੋਭੀ ਦੀ ਸਬਜ਼ੀ ਦੀ ਨਿਊ ਰੈਸਿਪੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤਾਂ ਤੁਸੀਂ ਦੱਸਿਓ ਤੁਹਾਨੂੰ ਸਾਡੀ ਇਹ ਨਿਊ ਰੈਸਿਪੀ ਕਿੱਦਾਂ ਦੀ ਲੱਗੀ। ਆਓ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਨਿਊ ਰੈਸਿਪੀ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਪਾ ਲਿਆ ਤੇਲ ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਲਸਣ ਨੂੰ ਗੋਲਡਨ ਬਰਾਊਨ ਤੱਕ ਭੁੰਨਾਂਗੇ ਚੰਗੀ ਤਰ੍ਹਾਂ। ਇਹ ਅਲੱਗ ਸਬਜ਼ੀ ਆ, ਅਲੱਗ ਤਰੀਕੇ ਨਾਲ ਬਣਾਵਾਂਗੇ। ਇਹ ਦੋ ਤਰ੍ਹਾਂ ਨਾਲ ਬਣਦੀ। ਪਹਿਲਾਂ ਤੁਹਾਨੂੰ ਨਾਲ ਇਹ ਵਾਲਾ ਤਰੀਕਾ ਸ਼ੇਅਰ ਕਰਾਂਗੇ, ਫਿਰ ਦੂਸਰਾ ਤਰੀਕਾ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਬਣਾਉਣ ਦਾ। ਤੇ ਇਹਨਾਂ ਨੂੰ ਫਰਾਈ ਕਰਾਂਗੇ। ਨਾਲ ਨਾਲ ਦੂਸਰਾ ਤਰੀਕਾ ਵੀ ਦੱਸ ਦੇਵਾਂਗੀ ਮੈਂ ਕਿਸ ਤਰ੍ਹਾਂ ਬਣਾਉਣੀ ਆ। ਜਿਹੜੇ ਲਸਣ ਆ, ਪਿਆਜ਼ ਆ, ਇਹਨਾਂ ਨੂੰ ਫਰਾਈ ਕਰਾਂਗੇ। ਤੇ ਗੋਭੀ ਨੂੰ ਚੰਗੀ ਤਰ੍ਹਾਂ ਧੋ ਕੇ ਤਾਂ ਇਸ ਨੂੰ ਉਬਾਲ ਲਿਆ ਸੀਗਾ। ਇਕੱਲੇ ਫੁੱਲ ਫੁੱਲ ਨੂੰ ਕੱਟ ਕੇ ਵਿੱਚ ਹਲਦੀ ਤੇ ਨਮਕ ਤੇ ਮਿਰਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਸੀਗਾ। ਤੇ ਉਬਾਲ ਕੇ ਸਾਡੀ ਗੋਭੀ ਹੋ ਗਈ ਹੈ ਤਿਆਰ। ਤੇ ਸਾਡੇ ਲਸਣ ਵੀ ਭੁੱਜ ਰਹੇ ਨੇ। ਤੇ ਲਸਣ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਲਸਣ ਸਾਡੇ ਫਰਾਈ ਹੋ ਗਏ ਨੇ, ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ ਸਾਰਿਆਂ ਨੂੰ। ਉਸ ਵਿੱਚ ਪਿਆਜ਼ ਪਾ ਦਾਂਗੇ। ਤੁਸੀਂ ਚਾਹੋ ਤਾਂ ਇਕੱਲੇ ਪਿਆਜ਼ ਫਰਾਈ ਕਰਕੇ ਵੀ ਬਾਹਰ ਕੱਢ ਸਕਦੇ ਹੋ, ਪਰ ਮੈਂ ਵਿੱਚ ਹੀ ਇਹਦੇ ਕਰਾਂਗੀ ਪਿਆਜ਼ਾਂ ਨੂੰ ਫਰਾਈ। ਦੋ ਲਾਲ ਮਿਰਚ ਪਾ ਦਾਂਗੀ, ਟਮਾਟਰ ਪਾ ਦਾਂਗੀ ਕੱਟ ਕੇ, ਅੱਧੇ ਅੱਧੇ ਪੀਸ ਕਰਕੇ ਇਹਨਾਂ ਨੂੰ ਵੀ ਪਾਵਾਂਗੇ, ਫਰਾਈ ਕਰਾਂਗੇ, ਭੁੰਨਾਂਗੇ ਮਤਲਬ ਕਹਿਣ ਦਾ। ਜੇ ਤੁਸੀਂ ਚਾਹੋ ਤਾਂ ਦੂਸਰਾ ਤਰੀਕਾ ਇਹ ਹੈ ਕਿ ਇਹਨਾਂ ਸਾਰਿਆਂ ਨੂੰ ਅਲੱਗ-ਅਲੱਗ ਫਰਾਈ ਕਰਕੇ ਤੇ ਕੁੰਡੇ ਵਿੱਚ ਵੀ ਕਰ ਸਕਦੇ ਹੋ, ਪਰ ਮੈਂ ਕੜਾਹੀ ਦੇ ਵਿੱਚ ਹੀ ਕਰਾਂਗੀ, ਬਣਾਵਾਂਗੀ ਸਾਰਾ ਕੁਛ ਗੈਸ 'ਤੇ। ਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰਨ ਵਿੱਚ ਪਾ ਕੇ ਤੇ ਨਮਕ ਪਾ ਦਾਂਗੇ। ਤੇ ਨਮਕ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਢੱਕ ਦਾਂਗੇ। ਟਮਾਟਰ ਨੂੰ ਧੋ ਕੇ ਦੋ ਪੀਸ ਕਰ ਲਏ ਨੇ। ਟਮਾਟਰ ਤੁਹਾਡੇ ਲਾਲ ਹੋਣੇ ਚਾਹੀਦੇ ਨੇ ਪੂਰੀ ਤਰ੍ਹਾਂ। ਤੇ ਹੁਣ ਅਸੀਂ ਇਸ ਨੂੰ ਨਮਕ ਵਗੈਰਾ ਪਾ ਕੇ 3 ਤੋਂ 4 ਮਿੰਟ ਵਾਸਤੇ ਪਕਾਵਾਂਗੇ ਤੇ ਵੇਖਦੇ ਰਵਾਂਗੇ। ਟਮਾਟਰ ਵੀ ਪੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਵਿੱਚ ਇੱਕ ਦੋ ਵਾਰੀ ਇਹਨਾਂ ਨੂੰ ਹਿਲਾਤਾ ਸੀਗਾ, ਕਿਉਂਕਿ ਦੋਨਾਂ ਪਾਸੇ ਪੱਕ ਜਾਣਗੇ ਟਮਾਟਰ, ਕੱਚੇ ਨਾ ਰਹਿਣਗੇ। ਤੇ ਜੇ ਤੁਸੀਂ ਚਾਹੋ ਤਾਂ ਛਿਲਕਾ ਇਹਦਾ ਉਤਾਰ ਵੀ ਸਕਦੇ ਹੋ। ਤੇ ਜਿਹੜੇ ਮੈਂ ਫਰਾਈ ਕੀਤੇ ਸੀਗੇ ਲਸਣ ਦੀਆਂ ਕਲੀਆਂ ਵੀ ਵਿੱਚ ਪਾਤੀਆਂ ਨੇ। ਤੇ ਹੁਣ ਅਸੀਂ ਇਹਨਾਂ ਨੂੰ ਕਰਾਂਗੇ 3 ਤੋਂ 4 ਮਿੰਟ ਹੋਰ ਪਕਾਉਣ ਤੋਂ ਬਾਅਦ ਇਸ ਨੂੰ ਕਰਾਂਗੇ ਮੈਸ਼ ਚੰਗੀ ਤਰ੍ਹਾਂ। ਜਿਹੜੀ ਗੋਭੀ ਮੈਂ ਫਰਾਈ ਕੀਤੀ ਸੀ, ਉਹ ਵੀ ਠੰਡੀ ਹੋ ਗਈ ਆ ਤੇ ਉਸ ਨੂੰ ਵੀ ਮੈਸ਼ ਕਰਾਂਗੇ ਆਪਾਂ। ਜਿਹੜੇ ਸਾਡੇ ਪਿਆਜ਼ ਤੇ ਲਸਣ ਨੇ, ਟਮਾਟਰ ਨੇ, ਇਹਨਾਂ ਨੂੰ ਆਪਾਂ ਮੈਸ਼ ਕਰਾਂਗੇ ਸਾਰੇ ਨੂੰ ਚੰਗੀ ਤਰ੍ਹਾਂ। ਇਹਨਾਂ ਨੂੰ ਮੈਸ਼ ਕਰਨ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਹਲਦੀ ਆਪਾਂ ਨਹੀਂ ਪਾਵਾਂਗੇ, ਕਿਉਂਕਿ ਹਲਦੀ ਆਪਾਂ ਗੋਭੀ ਵਿੱਚ ਪਹਿਲਾਂ ਹੀ ਪਾਈ ਹੋਈ ਸੀਗੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। 1-2 ਮਿੰਟ ਵਾਸਤੇ ਪਕਾਵਾਂਗੇ, ਕਿਉਂਕਿ ਵਿੱਚ ਪਿਆਜ਼, ਟਮਾਟਰ ਦਾ ਪਾਣੀ ਨਿਕਲ ਜਾਂਦਾ ਹੈ। ਹੁਣ ਆਪਾਂ ਵਿੱਚ ਕਰ ਦਾਂਗੇ ਗੋਭੀ ਐਡ ਤੇ ਇਹਨੂੰ ਵੀ ਕਰ ਦਾਂਗੇ ਚੰਗੀ ਤਰ੍ਹਾਂ ਮੈਸ਼, ਮਿਕਸ ਕਰਾਂਗੇ। 1 ਤੋਂ 2 ਮਿੰਟ ਵਾਸਤੇ ਪਕਾਵਾਂਗੇ। ਦੂਸਰਾ ਤਰੀਕਾ ਸਾਡਾ ਇਹ ਹੈ ਜੀ, ਅਸੀਂ ਜਿੰਨੀ ਵੀ ਫਰਾਈ ਕੀਤੀਆਂ ਨੇ ਪਿਆਜ਼, ਲਸਣ, ਅਦਰਕ, ਟਮਾਟਰ, ਤੇ ਇਹਨਾਂ ਨੂੰ ਗੋਭੀ ਨੂੰ ਅਲੱਗ ਹੀ ਬਰਤਨ ਵਿੱਚ ਪਾ ਕੇ ਮਿਕਸ ਕਰ ਲਾਂਗੇ। ਤੇ ਇਹ ਸਾਡਾ ਗੋਭੀ ਦਾ ਭਰਥਾ ਬਣ ਕੇ ਤਿਆਰ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਜ਼ਰੂਰ ਦੱਸਿਓ। ਸਾਡੇ ਗੁਆਂਢ 'ਚ ਸੀਗੀ ਲੋਹੜੀ ਤੇ ਆਪਾਂ ਲੋਹੜੀ ਤੇ ਵੀ ਗਏ ਸੀਗੇ। ਪਹਿਲਾਂ ਦਿਨੇ ਸ਼ਹਿਰ ਘੁੰਮਦੇ ਰਹੇ, ਸ਼ਾਪਿੰਗ ਵਗੈਰਾ ਕਰਦੇ ਰਹੇ ਤੇ ਰਾਤ ਨੂੰ ਆਪਾਂ ਪਹੁੰਚ ਗਏ ਲੋਹੜੀ ਤੇ। ਲੋਹੜੀ ਇੰਜੋਏ ਕੀਤੀ ਤੇ ਦੂਸਰੇ ਦਿਨ ਮਾਘੀ ਦਾ ਪ੍ਰੋਗਰਾਮ ਸੀਗਾ ਤੇ ਆਪਾਂ ਮਾਘੀ ਤੇ ਵੀ ਗਏ ਸੀਗੇ। ਤੁਹਾਨੂੰ ਸਾਡਾ ਬਲੌਗ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ 'ਚ। Bye bye.
ਦੁਨੀਆ ਦੇ ਲੋਕ ਤੇਤੋਂ ਸਾਰੇ ਸੁੱਖ ਮੰਗਦੇ, ਦੁਨੀਆ ਦੇ ਲੋਕ ਤੇਤੋਂ ਸਾਰੇ ਸੁੱਖ।